ਇਸ ਵਕਤ ਅਸੀਂ gurdaspur ਜ਼ਿਲ੍ਹੇ 'ਚ ਮੌਜੂਦ ਆ, ਪਿੰਡ ਤੂਰ ਹੈ, ਬੇੜਾ ਦੇ ਜ਼ਰੀਏ ਅਸੀਂ ਇੱਥੇ ਪਹੁੰਚੇ ਹਾਂ। ਇਹ ਸੁਮਿਤ ਮਹਾਜਨ ਦਾ ਘਰ ਹੈ। ਇਹ ਤੇ ਇਹਨਾਂ ਦੀ ਭੈਣ ਇੱਥੇ ਇਕੱਲੇ ਰਹਿੰਦੇ ਨੇ। ਦੋ ਹਜ਼ਾਰ ਸੱਤ 'ਚ ਸੁਮਿਤ ਦਾ ਜਨਮ ਹੋਇਆ, ਇਹਨਾਂ ਦੇ ਮਦਰ ਦੀ ਉਦੋਂ ਡੈਥ ਹੋ ਗਈ ਤੇ ਦੋ ਹਜ਼ਾਰ ਬਾਈ 'ਚ ਇਹਨਾਂ ਦੇ ਪਿਤਾ ਜੀ ਵੀ ਪੂਰੇ ਹੋ ਗਏ। ਇਹ ਦੋਨੋਂ ਭੈਣ ਭਰਾ ਰਹਿੰਦੇ ਨੇ ਤੇ ਹੁਣ ਹੜ੍ਹਾਂ ਦੀ ਮਾਰ ਵੀ ਇਹ ਝੱਲ ਰਹੇ ਨੇ। ਦੇਖੋ ਘਰ ਦਾ ਕਿੰਨਾ ਨੁਕਸਾਨ ਹੋਇਆ ਹੈ ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚੇ ਹੀ ਸੀ ਤੇ ਸਮਾਜ ਸੇਵੀ ਸੰਸਥਾ ਜੋ ਹੈ ਉਹ ਅੱਗੇ ਆਈ ਹੈ ਤੇ ਉਹਨਾਂ ਨੇ ਵਾਅਦਾ ਕੀਤਾ ਹੈ ਕਿ ਇਹਨਾਂ ਦਾ ਘਰ ਜੋ ਹੈ ਇਹ ਬਣਾ ਕੇ ਦੇਣਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਸੰਸਥਾ ਤੋਂ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸਿਮਰਜੀਤ ਸਿੰਘ ਹੈ। ਮੈਂ gurdaspur ਤੋਂ ਆਮ ਆਦਮੀ ਪਾਰਟੀ ਟ੍ਰੇਡ ਵਿੰਗ ਦਾ ਪ੍ਰਧਾਨ ਹਾਂ ਜੀ, ਜ਼ਿਲ੍ਹਾ ਪ੍ਰਧਾਨ ਹਾਂ।
ਜੀ ਜੀ
ਅਤੇ ਆਪਾਂ ਪਹਿਲੇ ਵੀ ਇਸ ਇਸ ਪਿੰਡ 'ਚ ਪਿੰਡਾਂ 'ਚ ਇਹ ਪੰਜ ਪਿੰਡ ਜਿਹੜੇ ਕੱਟੇ ਗਏ ਸੀ ਆਏ ਸੀਗੇ, ਦਰਿਆ ਹੜ੍ਹਾਂ ਹੜ੍ਹਾਂ ਕਰਕੇ ਮਾਰ ਪੈਣ ਕਰਕੇ ਆਏ ਸੀ। ਅਤੇ ਹੁਣ ਆਪਾਂ ਇਹ ਕੋਸ਼ਿਸ਼ ਕਰਦੇ ਪਏ ਕਿ ਜਿਹੜੇ ਵੀ ਜਿਨ੍ਹਾਂ ਨੂੰ ਬਹੁਤੀ ਜ਼ਿਆਦਾ ਲੋੜ ਆ ਨਾ, ਘਰ ਟੁੱਟ ਗਏ, ਆਪਾਂ ਬਣਾਉਣ ਦੀ ਜ਼ਿੰਮੇਵਾਰੀ ਚੁੱਕਦੇ ਪਏ ਹਾਂ। ਇਸ ਘਰ ਦੀ ਵੀ ਜ਼ਿੰਮੇਵਾਰੀ ਮੈਂ ਚੁੱਕਦਾ। ਬੇਸ਼ੱਕ ਤੁਸੀਂ ਛੇ ਮਹੀਨੇ ਬਾਅਦ ਆ ਕੇ ਇੱਕ ਵਾਰੀ ਜ਼ਰੂਰ ਚੈੱਕ ਕਰਿਓ ਅਤੇ ਦੋ ਘਰ ਹੋਰ ਪਿੱਛੇ ਨੇ, ਤੁਸੀਂ ਉਹਨਾਂ ਦੀ ਜ਼ਿੰਮੇਵਾਰੀ ਮੈਂ ਚੁੱਕਦਾ ਜੀ। ਇਹ ਆਪਣੀ ਆਪਣੀ ਟੀਮ ਵੱਲੋਂ ਇੱਕ ਇੱਕ ਘਰ ਬਣਾ ਕੇ ਦੇਵਾਂਗੇ ਜੀ।
ਕਿਹੜੀ ਟੀਮ ਹੈ, ਤੁਸੀਂ ਕਿਹੜੀ ਸੰਸਥਾ ਦੇ?
ਮੇਰੀ ਟ੍ਰੇਡ ਵਿੰਗ ਦੀ ਟੀਮ ਹੈ, ਨਾਲ ਮੇਰੇ ਨਾਲ ਮੇਰੇ ਆਪਣੇ ਇਹ ਸਾਥੀ ਮੇਰੇ ਨਾਲ ਨੇ ਜੀ।
ਟ੍ਰੇਡ ਵਿੰਗ ਦੀ ਟੀਮ। ਹੂੰ
ਅਤੇ ਅਪ ਸੇਵਾ ਫਾਊਂਡੇਸ਼ਨ ਹੈ, ਇਹ ਮੋਹਾਲੀ ਤੋਂ ਵੀ ਆਏ ਨੇ, ਟੀਮ ਇਹਨਾਂ ਦੀ ਆਈ ਹੈ।
ਜੀ
ਅਤੇ ਬੇਸਿਕਲੀ ਮੈਂ ਟ੍ਰੇਡ ਵਿੰਗ ਦੀ ਟੀਮ ਵੱਲੋਂ, ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਇਹਨੂੰ ਜ਼ਰੂਰ ਬਣਾ ਕੇ ਦਊਂਗਾ ਜੀ।
ਬਿਲਕੁਲ, ਤੁਸੀਂ gurdaspur ਦੇ ਹੀ ਹੋ ਤੇ ਤੁਸੀਂ ਇਹ ਇਹ ਵੀ ਹਾਲਾਤ ਦੇਖੇ ਇਹਨਾਂ ਦੇ ਕਿ ਕਿੰਨੀ ਮੁਸ਼ਕਲ ਨਾਲ ਬੇੜੇ ਦੇ ਜ਼ਰੀਏ ਇਹਨਾਂ ਨੂੰ ਆਉਣਾ ਪੈਂਦਾ ਹੈ।
ਮੈਂ ਮੈਂ
ਕਹਿੰਦੇ ਪੱਕੇ ਹੱਲ ਦੀ ਲੋੜ ਹੈ ਇਹਨਾਂ ਨੂੰ।
ਵੇਖੋ, ਇੱਥੇ ਪੁਲ ਦੀ ਬਹੁਤ ਬਹੁਤ ਜ਼ਿਆਦਾ ਲੋੜ ਹੈ ਜੀ।
ਬਿਲਕੁਲ।
ਕੁਛ ਕਿਤੇ ਪ੍ਰੋਬਲਮ ਆ ਜੇ, ਸਭ ਤੋਂ ਵੱਡਾ ਐਗਜ਼ਾਮਪਲ ਤਾਂ ਕਿ ਇਹੀ ਹੈ ਜੀ।
ਹੂੰ
ਇਹਨਾਂ ਦੇ ਮਾਤ ਜਦੋਂ ਮਾਤਾ ਦੀ ਡਿਲੀਵਰੀ ਦਾ ਸਮੇਂ ਸੀ ਨਾ, ਤੇ ਇਹ ਪਾਰ ਨਹੀਂ ਜਾ ਸਕੇ ਸੀਗੇ, ਉਸ ਕਰਕੇ ਉਹਨਾਂ ਦੀ ਮਾਤਾ ਦੀ ਵੀ ਡੈਥ ਹੋ ਗਈ ਸੀਗੀ। ਅਤੇ ਅੱਜ ਇਹਨਾਂ ਦੇ ਹਾਲਾਤ ਬੜੇ ਪਤਲੇ ਨੇ। ਹੁਣ ਜਦੋਂ ਬੇੜੀ ਪੈਂਦੀ ਹੈ, ਕਿਸੇ ਨੂੰ ਲੋੜ ਪੈ ਜਾਂਦੀ ਹੈ, ਬੇੜੀ ਵੀ ਤਾਂ ਟਾਈਮ ਨਾਲ ਹੀ ਪੈਂਦੀ ਹੈ ਨਾ ਜੀ, ਦੋ ਦੋ ਤਿੰਨ ਤਿੰਨ ਘੰਟੇ ਖਰਾਬ ਹੁੰਦੇ ਨੇ ਲੋਕ ਉੱਥੇ, ਅਤੇ ਉਸ ਕਰਕੇ ਦਿੱਕਤ ਇਹਨਾਂ ਨੂੰ ਬਹੁਤ ਜ਼ਿਆਦਾ।
ਜੀ
ਜੇ ਪੁਲ ਬਣ ਜਾਵੇ, ਘੱਟੋ ਘੱਟ ਇਹਨਾਂ ਦਾ ਜੀਵਨ ਸੁਖਾਲਾ ਹੋ ਜਾਊਗਾ। ਕੁਛ ਪਰਿਵਾਰ ਇਹਨਾਂ ਦੇ ਇੱਧਰ ਰਹਿੰਦੇ ਨੇ, ਬੱਚੇ ਇਹਨਾਂ ਦੇ ਪਾਰ ਰਹਿੰਦੇ ਨੇ, ਅਤੇ ਫਿਰ ਲਾਈਫ ਇਹਨਾਂ ਦੀ ਡਿਸਟਰਬ ਤਾਂ ਆਲਰੇਡੀ ਹੋਈ ਪਈ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਅਤੇ ਉਹਨਾਂ ਨੂੰ ਵੀ ਅਪੀਲ ਆ, ਸਰਕਾਰਾਂ ਨੂੰ ਵੀ ਅਪੀਲ ਹੈ, ਘੱਟੋ ਘੱਟ ਇਹਨਾਂ ਨੂੰ ਬੁਨਿਆਦੀ ਸਹੂਲਤ ਇੱਕ ਪੁਲ ਤਾਂ ਬਣਾ ਕੇ ਦੇ ਦਿਓ।
ਹੂੰ
ਜੇ ਪੁਲ ਬਣ ਜਾਊਗਾ ਤਾਂ ਘੱਟੋ ਘੱਟ ਇਹਨਾਂ ਦਾ ਜੀਵਨ ਥੋੜ੍ਹਾ ਸੁੱਖ ਸੌਖਾ ਹੋ ਜਾਊਗਾ ਜੀ।
ਬਿਲਕੁਲ ਬਿਲਕੁਲ।
ਜੀ
ਪਰ ਧੰਨਵਾਦ ਤੁਹਾਡਾ ਕਿ ਤੁਸੀਂ ਇਸ ਮਦਦ ਦੇ ਲਈ ਅੱਗੇ ਆਏ। ਸੁਮਿਤ, ਤੁਸੀਂ ਕੀ ਕਹੋਗੇ? ਬਹੁਤ ਮੁਸ਼ਕਲ ਹਾਲਾਤਾਂ ਦੇ ਵਿੱਚ ਤੁਸੀਂ ਰਹਿ ਰਹੇ ਹੋ।
ਬਹੁਤ ਮੁਸ਼ਕਿਲ ਆ।
ਬਹੁਤ ਧੰਨ ਹੋ ਤੁਸੀਂ ਤੇ ਤੁਹਾਡੀ ਭੈਣ ਜੋ ਇਸ ਤਰ੍ਹਾਂ ਤੁਸੀਂ ਗੁਜ਼ਾਰਾ ਕਰ ਰਹੇ ਹੋ।
ਬਹੁਤ ਮੁਸ਼ਕਿਲ ਆ ਮੈਮ।
ਪੜ੍ਹਦੇ ਹੋ ਤੁਸੀਂ, ਪੜ੍ਹਾਈ ਕਰਦੇ ਹੋ?
ਹਾਂਜੀ ਹਾਂਜੀ ਮੈਂ ਪਲੱਸ ਟੂ 'ਚ ਪੜ੍ਹਦਾ ਵਾਂ।
ਪਲੱਸ ਟੂ 'ਚ ਪੜ੍ਹਦੇ ਹੋ ਤੇ ਅੱਗੇ ਪੜ੍ਹਾਈ ਲਈ ਵੀ ਜਾਣਾ ਕਰਨਾ ਉਹ ਵੀ ਮੁਸ਼ਕਲ ਹੈ।
ਹਾਂਜੀ। ਬਹੁਤ ਮੁਸ਼ਕਿਲ ਆ ਮੈਮ।
ਹੂੰ
ਹੂੰ।
ਤੇ ਹੁਣ ਚਲੋ ਇਹਨਾਂ ਨੇ ਕਿਹਾ ਕਿ ਤੁਹਾਡਾ ਘਰ ਬਣਾ ਕੇ ਦੇਣਗੇ, ਥੋੜ੍ਹਾ ਤਾਂ ਇੱਕ ਸੌਖਾ ਰਹੇਗੀ ਚੀਜ਼।
ਹਾਂਜੀ ਹਾਂਜੀ ਧੰਨਵਾਦ ਹੁੰਦਾ।
ਹੋਰ ਵੀ ਜੋ ਇਹਨਾਂ ਨੂੰ ਜ਼ਰੂਰਤਾਂ ਹੋਣਗੀਆਂ, ਉਹ ਇਹਨਾਂ ਦੀਆਂ ਬੁਨਿਆਦੀ ਜ਼ਰੂਰਤਾਂ ਪੂਰੀਆਂ ਕਰਦੇ ਹਾਂ ਜੀ।
ਹੂੰ, ਤੇ ਘਰ
ਹੁਣ ਲਿਸਟ ਬਣਾ ਕੇ ਲੈ ਜਾਣੀ ਹੈ, ਲਿਸਟ ਬਣਾ ਕੇ ਜੋ ਵੀ ਜ਼ਰੂਰਤ ਹੋਊਗੀ ਵਿਦਇਨ ਵੀਕ ਆਪਾਂ ਸਾਰਾ ਸਮਾਨ ਇਹਨਾਂ ਨੂੰ ਪ- ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਬਿਲਕੁਲ। ਸੁਮਿਤ, ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਹੈ ਤੁਹਾਡਾ?
ਛੋ ਦੁਕਾਨ ਆ ਛੋਟੀ ਜਿਹੀ ਕਰਿਆਨੇ ਦੀ।
ਛੋਟੀ ਜਿਹੀ ਦੁਕਾਨ ਹੈ ਤੇ ਤੁਸੀਂ ਤੇ ਤੁਹਾਡੇ ਭੈਣ ਹੀ ਚਲਾਉਂਦੇ ਹੋ ਤੇ ਕੋਈ ਹੋਰ ਚਾਚਾ ਤਾਇਆ ਤੁਹਾਡੇ?
ਹਾਂਜੀ। ਹਾਂ ਹਾਂਜੀ ਹਾਂਜੀ। ਚਾਰ ਭਰਾ ਸੀ, ਚਾਰੇ ਪੂਰੇ ਹੋ ਗਏ।
ਅੱਛਾ।
ਹਾਂਜੀ।
ਹੂੰ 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 ਠੀਕ ਹੈ। ਤੇ ਹੜ੍ਹਾਂ ਦੇ ਕਾਰਨ ਬਹੁਤ ਨੁਕਸਾਨ ਹੋਇਆ। ਉਸ ਤੋਂ ਪਹਿਲਾਂ ਵੀ ਇਹਨਾਂ ਦੀ ਜ਼ਿੰਦਗੀ ਕੋਈ ਇੰਨੀ ਸੌਖੀ ਨਹੀਂ ਸੀ। ਭੈਣ ਭਰਾ ਦੁਕਾਨ ਚਲਾ ਕੇ ਗੁਜ਼ਾਰਾ ਕਰ ਰਹੇ ਨੇ, ਪੜ੍ਹਾਈ ਵੀ ਨਾਲ ਕਰ ਰਹੇ ਨੇ ਤੇ ਚੰਗੀ ਗੱਲ ਹੈ ਕਿ ਜੋ ਲੋਕ ਇਹਨਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਨੇ। ਪਿੰਡ ਤੂਰ ਹੈ, gurdaspur ਜ਼ਿਲ੍ਹੇ 'ਚ ਪੈਂਦਾ ਹੈ ਤੇ ਮਕੌੜਾ ਪੱਤਣ ਤੋਂ ਬੇੜੇ ਦੇ ਜ਼ਰੀਏ ਇਸ ਪਿੰਡ ਤੱਕ ਆਇਆ ਜਾਂਦਾ ਹੈ। ਕਠਿਨਾਈਆਂ ਇਹਨਾਂ ਦੀ ਜ਼ਿੰਦਗੀ 'ਚ ਬਹੁਤ ਨੇ ਤੇ ਹੁਣ ਹੜ੍ਹਾਂ ਦੀ ਮਾਰ ਇਹਨਾਂ 'ਤੇ ਬਹੁਤ ਡੂੰਘੀ ਵੱਜੀ ਹੈ, ਪਰ ਫਿਰ ਵੀ ਅਸੀਂ ਕਹਿ ਰਹੇ ਹਾਂ ਕਿ ਲੋਕ ਇਹਨਾਂ ਦੀ ਮਦਦ ਦੇ ਲਈ ਬਹੁਤ ਅੱਗੇ ਆ ਰਹੇ ਨੇ। ਸਾਡੀ ਕੋਸ਼ਿਸ਼ ਹੈ ਕਿ ਇਹੋ ਜਿਹੀ ਕਹਾਣੀਆਂ, ਇਹੋ ਜਿਹੇ ਰਿਪੋਰਟਸ ਤੁਹਾਡੇ ਤੱਕ ਪਹੁੰਚਾਈਏ। ਇਸ ਵਕਤ ਅਸੀਂ gurdaspur ਜ਼ਿਲ੍ਹੇ 'ਚ ਮੌਜੂਦ ਹਾਂ, ਪਿੰਡ ਤੂਰ ਹੈ, ਬੇੜਾ ਦੇ ਜ਼ਰੀਏ ਅਸੀਂ ਇੱਥੇ ਪਹੁੰਚੇ ਹਾਂ। ਇਹ ਸੁਮਿਤ ਮਹਾਜਨ ਦਾ ਘਰ ਹੈ। ਇਹ ਤੇ ਇਹਨਾਂ ਦੀ ਭੈਣ ਇੱਥੇ ਇਕੱਲੇ ਰਹਿੰਦੇ ਨੇ। ਦੋ ਹਜ਼ਾਰ ਸੱਤ 'ਚ ਸੁਮਿਤ ਦਾ ਜਨਮ ਹੋਇਆ, ਇਹਨਾਂ ਦੇ ਮਦਰ ਦੀ ਉਦੋਂ ਡੈਥ ਹੋ ਗਈ ਤੇ ਦੋ ਹਜ਼ਾਰ ਬਾਈ 'ਚ ਇਹਨਾਂ ਦੇ ਪਿਤਾ ਜੀ ਵੀ ਪੂਰੇ ਹੋ ਗਏ। ਇਹ ਦੋਨੋਂ ਭੈਣ ਭਰਾ ਰਹਿੰਦੇ ਨੇ ਤੇ ਹੁਣ ਹੜ੍ਹਾਂ ਦੀ ਮਾਰ ਵੀ ਇਹ ਝੱਲ ਰਹੇ ਨੇ। ਦੇਖੋ ਘਰ ਦਾ ਕਿੰਨਾ ਨੁਕਸਾਨ ਹੋਇਆ ਹੈ ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚੇ ਹੀ ਸੀ ਤੇ ਸਮਾਜ ਸੇਵੀ ਸੰਸਥਾ ਜੋ ਹੈ ਉਹ ਅੱਗੇ ਆਈ ਹੈ ਤੇ ਉਹਨਾਂ ਨੇ ਵਾਅਦਾ ਕੀਤਾ ਹੈ ਕਿ ਇਹਨਾਂ ਦਾ ਘਰ ਜੋ ਹੈ ਇਹ ਬਣਾ ਕੇ ਦੇਣਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਸੰਸਥਾ ਤੋਂ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸਿਮਰਜੀਤ ਸਿੰਘ ਹੈ। ਮੈਂ gurdaspur ਤੋਂ ਆਮ ਆਦਮੀ ਪਾਰਟੀ ਟ੍ਰੇਡ ਵਿੰਗ ਦਾ ਪ੍ਰਧਾਨ ਹਾਂ ਜੀ, ਜ਼ਿਲ੍ਹਾ ਪ੍ਰਧਾਨ ਹਾਂ।
ਜੀ ਜੀ।
ਅਤੇ ਆਪਾਂ ਪਹਿਲੇ ਵੀ ਇਸ ਇਸ ਪਿੰਡ 'ਚ ਪਿੰਡਾਂ 'ਚ ਇਹ ਪੰਜ ਪਿੰਡ ਜਿਹੜੇ ਕੱਟੇ ਗਏ ਸੀ ਆਏ ਸੀਗੇ, ਦਰਿਆ ਹੜ੍ਹਾਂ ਹੜ੍ਹਾਂ ਕਰਕੇ ਮਾਰ ਪੈਣ ਕਰਕੇ ਆਏ ਸੀ। ਅਤੇ ਹੁਣ ਆਪਾਂ ਇਹ ਕੋਸ਼ਿਸ਼ ਕਰਦੇ ਪਏ ਕਿ ਜਿਹੜੇ ਵੀ ਜਿਨ੍ਹਾਂ ਨੂੰ ਬਹੁਤੀ ਜ਼ਿਆਦਾ ਲੋੜ ਆ ਨਾ, ਘਰ ਟੁੱਟ ਗਏ, ਆਪਾਂ ਬਣਾਉਣ ਦੀ ਜ਼ਿੰਮੇਵਾਰੀ ਚੁੱਕਦੇ ਪਏ ਹਾਂ। ਇਸ ਘਰ ਦੀ ਵੀ ਜ਼ਿੰਮੇਵਾਰੀ ਮੈਂ ਚੁੱਕਦਾ। ਬੇਸ਼ੱਕ ਤੁਸੀਂ ਛੇ ਮਹੀਨੇ ਬਾਅਦ ਆ ਕੇ ਇੱਕ ਵਾਰੀ ਜ਼ਰੂਰ ਚੈੱਕ ਕਰਿਓ ਅਤੇ ਦੋ ਘਰ ਹੋਰ ਪਿੱਛੇ ਨੇ, ਤੁਸੀਂ ਉਹਨਾਂ ਦੀ ਜ਼ਿੰਮੇਵਾਰੀ ਮੈਂ ਚੁੱਕਦਾ ਜੀ। ਇਹ ਆਪਣੀ ਆਪਣੀ ਟੀਮ ਵੱਲੋਂ ਇੱਕ ਇੱਕ ਘਰ ਬਣਾ ਕੇ ਦੇਵਾਂਗੇ ਜੀ।
ਕਿਹੜੀ ਟੀਮ ਹੈ, ਤੁਸੀਂ ਕਿਹੜੀ ਸੰਸਥਾ ਦੇ?
ਮੇਰੀ ਟ੍ਰੇਡ ਵਿੰਗ ਦੀ ਟੀਮ ਹੈ, ਨਾਲ ਮੇਰੇ ਨਾਲ ਮੇਰੇ ਆਪਣੇ ਇਹ ਸਾਥੀ ਮੇਰੇ ਨਾਲ ਨੇ ਜੀ।
ਟ੍ਰੇਡ ਵਿੰਗ ਦੀ ਟੀਮ। ਹੂੰ
ਅਤੇ ਅਪ ਸੇਵਾ ਫਾਊਂਡੇਸ਼ਨ ਹੈ, ਇਹ ਮੋਹਾਲੀ ਤੋਂ ਵੀ ਆਏ ਨੇ, ਟੀਮ ਇਹਨਾਂ ਦੀ ਆਈ ਹੈ।
ਜੀ,
ਅਤੇ ਬੇਸਿਕਲੀ ਮੈਂ ਟ੍ਰੇਡ ਵਿੰਗ ਦੀ ਟੀਮ ਵੱਲੋਂ, ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਇਹਨੂੰ ਜ਼ਰੂਰ ਬਣਾ ਕੇ ਦਊਂਗਾ ਜੀ।
ਬਿਲਕੁਲ। ਤੁਸੀਂ gurdaspur ਦੇ ਹੀ ਹੋ ਤੇ ਤੁਸੀਂ ਇਹ ਇਹ ਵੀ ਹਾਲਾਤ ਦੇਖੇ ਇਹਨਾਂ ਦੇ ਕਿ ਕਿੰਨੀ ਮੁਸ਼ਕਲ ਨਾਲ ਬੇੜੇ ਦੇ ਜ਼ਰੀਏ ਇਹਨਾਂ ਨੂੰ ਆਉਣਾ ਪੈਂਦਾ ਹੈ।
ਮੈਂ ਮੈਂ
ਕਹਿੰਦੇ ਪੱਕੇ ਹੱਲ ਦੀ ਲੋੜ ਹੈ ਇਹਨਾਂ ਨੂੰ।
ਵੇਖੋ, ਇੱਥੇ ਪੁਲ ਦੀ ਬਹੁਤ ਬਹੁਤ ਜ਼ਿਆਦਾ ਲੋੜ ਹੈ ਜੀ।
ਬਿਲਕੁਲ।
ਕੁਛ ਕਿਤੇ ਪ੍ਰੋਬਲਮ ਆ ਜੇ, ਸਭ ਤੋਂ ਵੱਡਾ ਐਗਜ਼ਾਮਪਲ ਤਾਂ ਕਿ ਇਹੀ ਹੈ ਜੀ।
ਹੂੰ
ਇਹਨਾਂ ਦੇ ਮਾਤ ਜਦੋਂ ਮਾਤਾ ਦੀ ਡਿਲੀਵਰੀ ਦਾ ਸਮੇਂ ਸੀ ਨਾ, ਤੇ ਇਹ ਪਾਰ ਨਹੀਂ ਜਾ ਸਕੇ ਸੀਗੇ, ਉਸ ਕਰਕੇ ਉਹਨਾਂ ਦੀ ਮਾਤਾ ਦੀ ਵੀ ਡੈਥ ਹੋ ਗਈ ਸੀਗੀ। ਅਤੇ ਅੱਜ ਇਹਨਾਂ ਦੇ ਹਾਲਾਤ ਬੜੇ ਪਤਲੇ ਨੇ। ਹੁਣ ਜਦੋਂ ਬੇੜੀ ਪੈਂਦੀ ਹੈ, ਕਿਸੇ ਨੂੰ ਲੋੜ ਪੈ ਜਾਂਦੀ ਹੈ, ਬੇੜੀ ਵੀ ਤਾਂ ਟਾਈਮ ਨਾਲ ਹੀ ਪੈਂਦੀ ਹੈ ਨਾ ਜੀ, ਦੋ ਦੋ ਤਿੰਨ ਤਿੰਨ ਘੰਟੇ ਖਰਾਬ ਹੁੰਦੇ ਨੇ ਲੋਕ ਉੱਥੇ, ਅਤੇ ਉਸ ਕਰਕੇ ਦਿੱਕਤ ਇਹਨਾਂ ਨੂੰ ਬਹੁਤ ਜ਼ਿਆਦਾ।
ਜੀ
ਜੇ ਪੁਲ ਬਣ ਜਾਵੇ, ਘੱਟੋ ਘੱਟ ਇਹਨਾਂ ਦਾ ਜੀਵਨ ਸੁਖਾਲਾ ਹੋ ਜਾਊਗਾ। ਕੁਛ ਪਰਿਵਾਰ ਇਹਨਾਂ ਦੇ ਇੱਧਰ ਰਹਿੰਦੇ ਨੇ, ਬੱਚੇ ਇਹਨਾਂ ਦੇ ਪਾਰ ਰਹਿੰਦੇ ਨੇ, ਅਤੇ ਫਿਰ ਲਾਈਫ ਇਹਨਾਂ ਦੀ ਡਿਸਟਰਬ ਤਾਂ ਆਲਰੇਡੀ ਹੋਈ ਪਈ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਅਤੇ ਉਹਨਾਂ ਨੂੰ ਵੀ ਅਪੀਲ ਆ, ਸਰਕਾਰਾਂ ਨੂੰ ਵੀ ਅਪੀਲ ਹੈ, ਘੱਟੋ ਘੱਟ ਇਹਨਾਂ ਨੂੰ ਬੁਨਿਆਦੀ ਸਹੂਲਤ ਇੱਕ ਪੁਲ ਤਾਂ ਬਣਾ ਕੇ ਦੇ ਦਿਓ।
ਹੂੰ
ਜੇ ਪੁਲ ਬਣ ਜਾਊਗਾ ਤਾਂ ਘੱਟੋ ਘੱਟ ਇਹਨਾਂ ਦਾ ਜੀਵਨ ਥੋੜ੍ਹਾ ਸੁੱਖ ਸੌਖਾ ਹੋ ਜਾਊਗਾ ਜੀ।
ਬਿਲਕੁਲ ਬਿਲਕੁਲ।
ਜੀ।
ਪਰ ਧੰਨਵਾਦ ਤੁਹਾਡਾ ਕਿ ਤੁਸੀਂ ਇਸ ਮਦਦ ਦੇ ਲਈ ਅੱਗੇ ਆਏ। ਸੋ ਮੈਂ ਤੁਸੀਂ ਕੀ ਕਹੋਗੇ, ਬਹੁਤ ਮੁਸ਼ਕਲ ਹਾਲਾਤਾਂ ਦੇ ਵਿੱਚ ਤੁਸੀਂ ਰਹਿ ਰਹੇ ਹੋ।
ਬਹੁਤ ਮੁਸ਼ਕਿਲ ਆ।
ਬਹੁਤ ਧੰਨ ਹੋ ਤੁਸੀਂ ਤੇ ਤੁਹਾਡੀ ਭੈਣ ਜੋ ਇਸ ਤਰ੍ਹਾਂ ਤੁਸੀਂ ਗੁਜ਼ਾਰਾ ਕਰ ਰਹੇ ਹੋ।
ਬਹੁਤ ਮੁਸ਼ਕਿਲ ਆ ਮੈਮ।
ਪੜ੍ਹਦੇ ਹੋ ਤੁਸੀਂ, ਪੜ੍ਹਾਈ ਕਰਦੇ ਹੋ?
ਹਾਂਜੀ ਹਾਂਜੀ, ਮੈਂ ਪਲੱਸ ਟੂ 'ਚ ਪੜ੍ਹਦਾ ਵਾਂ।
ਪਲੱਸ ਟੂ 'ਚ ਪੜ੍ਹਦੇ ਹੋ ਤੇ ਅੱਗੇ ਪੜ੍ਹਾਈ ਲਈ ਵੀ ਜਾਣਾ ਕਰਨਾ ਉਹ ਵੀ ਮੁਸ਼ਕਲ ਹੈ।
ਬਹੁਤ ਮੁਸ਼ਕਿਲ ਆ ਮੈਮ।
ਹੂੰ
ਹੂੰ।
ਤੇ ਹੁਣ ਚਲੋ ਇਹਨਾਂ ਨੇ ਕਿਹਾ ਕਿ ਤੁਹਾਡਾ ਘਰ ਬਣਾ ਕੇ ਦੇਣਗੇ, ਥੋੜ੍ਹਾ ਤਾਂ ਇੱਕ ਸੌਖਾ ਰਹੇਗੀ ਚੀਜ਼।
ਹਾਂਜੀ ਹਾਂਜੀ, ਧੰਨਵਾਦ ਹੁੰਦਾ।
ਹੋਰ ਵੀ ਜੋ ਇਹਨਾਂ ਨੂੰ ਜ਼ਰੂਰਤਾਂ ਹੋਣਗੀਆਂ, ਉਹ ਇਹਨਾਂ ਦੀਆਂ ਬੁਨਿਆਦੀ ਜ਼ਰੂਰਤਾਂ ਪੂਰੀਆਂ ਕਰਦੇ ਹਾਂ ਜੀ।
ਹਮ, ਤੇ ਘਰ
ਹੁਣ ਲਿਸਟ ਬਣਾ ਕੇ ਲੈ ਜਾਣੀ ਆ, ਲਿਸਟ ਬਣਾ ਕੇ ਜੋ ਵੀ ਜ਼ਰੂਰਤ ਹੋਊਗੀ ਵਿਦਇਨ ਵੀਕ ਆਪਾਂ ਸਾਰਾ ਸਮਾਨ ਇਹਨਾਂ ਨੂੰ ਪ- ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਬਿਲਕੁਲ। ਸੁਮਿਤ, ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਹੈ ਤੁਹਾਡਾ?
ਛ ਦੁਕਾਨ ਆ ਛੋਟੀ ਜਿਹੀ ਕਰਿਆਨੇ ਦੀ।
ਛੋਟੀ ਜਿਹੀ ਦੁਕਾਨ ਹੈ।
ਹਾਂਜੀ।
ਤੇ ਤੁਸੀਂ ਤੇ ਤੁਹਾਡੇ ਭੈਣ ਹੀ ਚਲਾਉਂਦੇ ਹੋ?
ਹਾਂ ਹਾਂਜੀ ਹਾਂਜੀ।
ਤੇ ਕੋਈ ਹੋਰ ਚਾਚਾ ਤਾਇਆ ਤੁਹਾਡੇ?
ਚਾਰ ਭਰਾ ਸੀ, ਚਾਰੇ ਪੂਰੇ ਹੋ ਗਏ।
ਅੱਛਾ।
ਹਾਂਜੀ।
ਹੂੰ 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 ਠੀਕ ਹੈ। ਤੇ ਹੜ੍ਹਾਂ ਦੇ ਕਾਰਨ ਬਹੁਤ ਨੁਕਸਾਨ ਹੋਇਆ। ਉਸ ਤੋਂ ਪਹਿਲਾਂ ਵੀ ਇਹਨਾਂ ਦੀ ਜ਼ਿੰਦਗੀ ਕੋਈ ਇੰਨੀ ਸੌਖੀ ਨਹੀਂ ਸੀ। ਭੈਣ ਭਰਾ ਦੁਕਾਨ ਚਲਾ ਕੇ ਗੁਜ਼ਾਰਾ ਕਰ ਰਹੇ ਨੇ, ਪੜ੍ਹਾਈ ਵੀ ਨਾਲ ਕਰ ਰਹੇ ਨੇ। ਤੇ ਚੰਗੀ ਗੱਲ ਹੈ ਕਿ ਜੋ ਲੋਕ ਇਹਨਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਨੇ। ਪਿੰਡ ਤੂਰ ਹੈ, gurdaspur ਜ਼ਿਲ੍ਹੇ 'ਚ ਪੈਂਦਾ ਹੈ ਤੇ ਮਕੌੜਾ ਪੱਤਣ ਤੋਂ ਬੇੜੇ ਦੇ ਜ਼ਰੀਏ ਇਸ ਪਿੰਡ ਤੱਕ ਆਇਆ ਜਾਂਦਾ ਹੈ। ਕਠਿਨਾਈਆਂ ਇਹਨਾਂ ਦੀ ਜ਼ਿੰਦਗੀ 'ਚ ਬਹੁਤ ਨੇ ਤੇ ਹੁਣ ਹੜ੍ਹਾਂ ਦੀ ਮਾਰ ਇਹਨਾਂ 'ਤੇ ਬਹੁਤ ਡੂੰਘੀ ਵੱਜੀ ਹੈ, ਪਰ ਫਿਰ ਵੀ ਅਸੀਂ ਕਹਿ ਰਹੇ ਹਾਂ ਕਿ ਲੋਕ ਇਹਨਾਂ ਦੀ ਮਦਦ ਦੇ ਲਈ ਬਹੁਤ ਅੱਗੇ ਆ ਰਹੇ ਨੇ। ਸਾਡੀ ਕੋਸ਼ਿਸ਼ ਹੈ ਕਿ ਇਹੋ ਜਿਹੀ ਕਹਾਣੀਆਂ, ਇਹੋ ਜਿਹੇ ਰਿਪੋਰਟਸ ਤੁਹਾਡੇ ਤੱਕ ਪਹੁੰਚਾਈਏ। ਇਸ ਵਕਤ ਅਸੀਂ gurdaspur ਜ਼ਿਲ੍ਹੇ 'ਚ ਮੌਜੂਦ ਹਾਂ, ਪਿੰਡ ਤੂਰ ਹੈ। ਬੇੜਾ ਦੇ ਜ਼ਰੀਏ ਅਸੀਂ ਇੱਥੇ ਪਹੁੰਚੇ ਹਾਂ। ਇਹ ਸੁਮਿਤ ਮਹਾਜਨ ਦਾ ਘਰ ਹੈ। ਇਹ ਤੇ ਇਹਨਾਂ ਦੀ ਭੈਣ ਇੱਥੇ ਇਕੱਲੇ ਰਹਿੰਦੇ ਨੇ। ਦੋ ਹਜ਼ਾਰ ਸੱਤ 'ਚ ਸੁਮਿਤ ਦਾ ਜਨਮ ਹੋਇਆ, ਇਹਨਾਂ ਦੇ ਮਦਰ ਦੀ ਉਦੋਂ ਡੈਥ ਹੋ ਗਈ ਤੇ ਦੋ ਹਜ਼ਾਰ ਬਾਈ 'ਚ ਇਹਨਾਂ ਦੇ ਪਿਤਾ ਜੀ ਵੀ ਪੂਰੇ ਹੋ ਗਏ। ਇਹ ਦੋਨੋਂ ਭੈਣ ਭਰਾ ਰਹਿੰਦੇ ਨੇ ਤੇ ਹੁਣ ਹੜ੍ਹਾਂ ਦੀ ਮਾਰ ਵੀ ਇਹ ਝੱਲ ਰਹੇ ਨੇ। ਦੇਖੋ ਘਰ ਦਾ ਕਿੰਨਾ ਨੁਕਸਾਨ ਹੋਇਆ ਹੈ ਤੇ ਅਸੀਂ ਇਹਨਾਂ ਨਾਲ ਗੱਲਬਾਤ ਕਰਨ ਦੇ ਲਈ ਪਹੁੰਚੇ ਹੀ ਸੀ ਤੇ ਸਮਾਜ ਸੇਵੀ ਸੰਸਥਾ ਜੋ ਹੈ ਉਹ ਅੱਗੇ ਆਈ ਹੈ ਤੇ ਉਹਨਾਂ ਨੇ ਵਾਅਦਾ ਕੀਤਾ ਹੈ ਕਿ ਇਹਨਾਂ ਦਾ ਘਰ ਜੋ ਹੈ ਇਹ ਬਣਾ ਕੇ ਦੇਣਗੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਸੰਸਥਾ ਤੋਂ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸਿਮਰਜੀਤ ਸਿੰਘ ਹੈ। ਮੈਂ gurdaspur ਤੋਂ ਆਮ ਆਦਮੀ ਪਾਰਟੀ ਟ੍ਰੇਡ ਵਿੰਗ ਦਾ ਪ੍ਰਧਾਨ ਹਾਂ ਜੀ, ਜ਼ਿਲ੍ਹਾ ਪ੍ਰਧਾਨ ਹਾਂ।
ਜੀ ਜੀ।
ਅਤੇ ਆਪਾਂ ਪਹਿਲੇ ਵੀ ਇਸ ਇਸ ਪਿੰਡ 'ਚ ਪਿੰਡਾਂ 'ਚ ਇਹ ਪੰਜ ਪਿੰਡ ਜਿਹੜੇ ਕੱਟੇ ਗਏ ਸੀ ਆਏ ਸੀਗੇ, ਦਰਿਆ ਹੜ੍ਹਾਂ ਹੜ੍ਹਾਂ ਕਰਕੇ ਮਾਰ ਪੈਣ ਕਰਕੇ ਆਏ ਸੀ। ਅਤੇ ਹੁਣ ਆਪਾਂ ਇਹ ਕੋਸ਼ਿਸ਼ ਕਰਦੇ ਪਏ ਕਿ ਜਿਹੜੇ ਵੀ ਜਿਨ੍ਹਾਂ ਨੂੰ ਬਹੁਤੀ ਜ਼ਿਆਦਾ ਲੋੜ ਆ ਨਾ, ਘਰ ਟੁੱਟ ਗਏ, ਆਪਾਂ ਬਣਾਉਣ ਦੀ ਜ਼ਿੰਮੇਵਾਰੀ ਚੁੱਕਦੇ ਪਏ ਹਾਂ। ਇਸ ਘਰ ਦੀ ਵੀ ਜ਼ਿੰਮੇਵਾਰੀ ਮੈਂ ਚੁੱਕਦਾ। ਬੇਸ਼ੱਕ ਤੁਸੀਂ ਛੇ ਮਹੀਨੇ ਬਾਅਦ ਆ ਕੇ ਇੱਕ ਵਾਰੀ ਜ਼ਰੂਰ ਚੈੱਕ ਕਰਿਓ ਅਤੇ ਦੋ ਘਰ ਹੋਰ ਪਿੱਛੇ ਨੇ, ਤੁਸੀਂ ਉਹਨਾਂ ਦੀ ਜ਼ਿੰਮੇਵਾਰੀ ਮੈਂ ਚੁੱਕਦਾ ਜੀ। ਇਹ ਆਪਣੀ ਆਪਣੀ ਟੀਮ ਵੱਲੋਂ ਇੱਕ ਇੱਕ ਘਰ ਬਣਾ ਕੇ ਦੇਵਾਂਗੇ ਜੀ।
ਕਿਹੜੀ ਟੀਮ ਹੈ, ਤੁਸੀਂ ਕਿਹੜੀ ਸੰਸਥਾ ਦੇ?
ਮੇਰੀ ਟ੍ਰੇਡ ਵਿੰਗ ਦੀ ਟੀਮ ਹੈ, ਨਾਲ ਮੇਰੇ ਨਾਲ ਮੇਰੇ ਆਪਣੇ ਇਹ ਸਾਥੀ ਮੇਰੇ ਨਾਲ ਨੇ ਜੀ।
ਟ੍ਰੇਡ ਵਿੰਗ ਦੀ ਟੀਮ। ਹੂੰ
ਅਤੇ ਅਪ ਸੇਵਾ ਫਾਊਂਡੇਸ਼ਨ ਹੈ, ਇਹ ਮੋਹਾਲੀ ਤੋਂ ਵੀ ਆਏ ਨੇ, ਟੀਮ ਇਹਨਾਂ ਦੀ ਆਈ ਹੈ।
ਜੀ
ਅਤੇ ਬੇਸਿਕਲੀ ਮੈਂ ਟ੍ਰੇਡ ਵਿੰਗ ਦੀ ਟੀਮ ਵੱਲੋਂ, ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਇਹਨੂੰ ਜ਼ਰੂਰ ਬਣਾ ਕੇ ਦਊਂਗਾ ਜੀ।
ਬਿਲਕੁਲ, ਤੁਸੀਂ gurdaspur ਦੇ ਹੀ ਹੋ ਤੇ ਤੁਸੀਂ ਇਹ ਇਹ ਵੀ ਹਾਲਾਤ ਦੇਖੇ ਇਹਨਾਂ ਦੇ ਕਿ ਕਿੰਨੀ ਮੁਸ਼ਕਲ ਨਾਲ ਬੇੜੇ ਦੇ ਜ਼ਰੀਏ ਇਹਨਾਂ ਨੂੰ ਆਉਣਾ ਪੈਂਦਾ ਹੈ।
ਮੈਂ ਮੈਂ
ਕਹਿੰਦੇ ਪੱਕੇ ਹੱਲ ਦੀ ਲੋੜ ਹੈ ਇਹਨਾਂ ਨੂੰ।
ਵੇਖੋ, ਇੱਥੇ ਪੁਲ ਦੀ ਬਹੁਤ ਬਹੁਤ ਜ਼ਿਆਦਾ ਲੋੜ ਹੈ ਜੀ।
ਬਿਲਕੁਲ।
ਕੁਛ ਕਿਤੇ ਪ੍ਰੋਬਲਮ ਆ ਜੇ, ਸਭ ਤੋਂ ਵੱਡਾ ਐਗਜ਼ਾਮਪਲ ਤਾਂ ਕਿ ਇਹੀ ਹੈ ਜੀ। ਇਹਨਾਂ ਦੇ ਮਾਤ ਜਦੋਂ ਮਾਤਾ ਦੀ ਡਿਲੀਵਰੀ ਦਾ ਸਮੇਂ ਸੀ ਨਾ, ਤੇ ਇਹ ਪਾਰ ਨਹੀਂ ਜਾ ਸਕੇ ਸੀਗੇ, ਉਸ ਕਰਕੇ ਉਹਨਾਂ ਦੀ ਮਾਤਾ ਦੀ ਵੀ ਡੈਥ ਹੋ ਗਈ ਸੀਗੀ। ਅਤੇ ਅੱਜ ਇਹਨਾਂ ਦੇ ਹਾਲਾਤ ਬੜੇ ਪਤਲੇ ਨੇ। ਹੁਣ ਜਦੋਂ ਬੇੜੀ ਪੈਂਦੀ ਹੈ, ਕਿਸੇ ਨੂੰ ਲੋੜ ਪੈ ਜਾਂਦੀ ਹੈ, ਬੇੜੀ ਵੀ ਤਾਂ ਟਾਈਮ ਨਾਲ ਹੀ ਪੈਂਦੀ ਹੈ ਨਾ ਜੀ, ਦੋ ਦੋ ਤਿੰਨ ਤਿੰਨ ਘੰਟੇ ਖਰਾਬ ਹੁੰਦੇ ਨੇ ਲੋਕ ਉੱਥੇ।
ਜੀ
ਅਤੇ ਉਸ ਕਰਕੇ ਦਿੱਕਤ ਇਹਨਾਂ ਨੂੰ ਬਹੁਤ ਜ਼ਿਆਦਾ। ਜੇ ਪੁਲ ਬਣ ਜਾਵੇ, ਘੱਟੋ ਘੱਟ ਇਹਨਾਂ ਦਾ ਜੀਵਨ ਸੁਖਾਲਾ ਹੋ ਜਾਊਗਾ। ਕੁਛ ਪਰਿਵਾਰ ਇਹਨਾਂ ਦੇ ਇੱਧਰ ਰਹਿੰਦੇ ਨੇ, ਬੱਚੇ ਇਹਨਾਂ ਦੇ ਪਾਰ ਰਹਿੰਦੇ ਨੇ, ਤੇ ਫਿਰ ਲਾਈਫ ਇਹਨਾਂ ਦੀ ਡਿਸਟਰਬ ਤੇ ਆਲਰੇਡੀ ਹੋਈ ਪਈ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਤੇ ਉਹਨਾਂ ਨੂੰ ਵੀ ਅਪੀਲ ਆ, ਸਰਕਾਰਾਂ ਨੂੰ ਵੀ ਅਪੀਲ ਹੈ, ਘੱਟੋ ਘੱਟ ਇਹਨਾਂ ਨੂੰ ਬੁਨਿਆਦੀ ਸਹੂਲਤ ਇੱਕ ਪੁਲ ਤਾਂ ਬਣਾ ਕੇ ਦੇ ਦਿਓ। ਜੇ ਪੁਲ ਬਣ ਜਾਊਗਾ ਤੇ ਘੱਟੋ ਘੱਟ ਇਹਨਾਂ ਦਾ ਜੀਵਨ ਥੋੜ੍ਹਾ ਸੁੱਖ ਸੌਖਾ ਹੋ ਜਾਊਗਾ ਜੀ।
ਬਿਲਕੁਲ ਬਿਲਕੁਲ।
ਜੀ,
ਪਰ ਧੰਨਵਾਦ ਤੁਹਾਡਾ ਕਿ ਤੁਸੀਂ ਇਸ ਮਦਦ ਦੇ ਲਈ ਅੱਗੇ ਆਏ। ਸੁਮਿਤ, ਤੁਸੀਂ ਕੀ ਕਹੋਗੇ? ਬਹੁਤ ਮੁਸ਼ਕਲ ਹਾਲਾਤਾਂ ਦੇ ਵਿੱਚ ਤੁਸੀਂ ਰਹਿ ਰਹੇ ਹੋ।
ਬਹੁਤ ਮੁਸ਼ਕਿਲ ਆ।
ਬਹੁਤ ਧੰਨ ਹੋ ਤੁਸੀਂ ਤੇ ਤੁਹਾਡੀ ਭੈਣ ਜੋ ਇਸ ਤਰ੍ਹਾਂ ਤੁਸੀਂ ਗੁਜ਼ਾਰਾ ਕਰ ਰਹੇ ਹੋ।
ਬਹੁਤ ਮੁਸ਼ਕਿਲ ਆ ਮੈਮ।
ਪੜ੍ਹਦੇ ਹੋ ਤੁਸੀਂ? ਪੜ੍ਹਾਈ ਕਰਦੇ ਹੋ?
ਹਾਂਜੀ ਹਾਂਜੀ, ਮੈਂ ਪਲੱਸ ਟੂ 'ਚ ਪੜ੍ਹਦਾ ਵਾਂ।
ਪਲੱਸ ਟੂ 'ਚ ਪੜ੍ਹਦੇ ਹੋ ਤੇ ਅੱਗੇ ਪੜ੍ਹਾਈ ਲਈ ਵੀ ਜਾਣਾ ਕਰਨਾ ਉਹ ਵੀ ਮੁਸ਼ਕਲ ਹੈ।
ਹਾਂਜੀ। ਬਹੁਤ ਮੁਸ਼ਕਿਲ ਆ ਮੈਮ।
ਹੂੰ।
ਹੂੰ।
ਤੇ ਹੁਣ ਚਲੋ ਇਹਨਾਂ ਨੇ ਕਿਹਾ ਕਿ ਤੁਹਾਡਾ ਘਰ ਬਣਾ ਕੇ ਦੇਣਗੇ, ਥੋੜ੍ਹਾ ਤਾਂ ਇੱਕ ਸੌਖਾ ਰਹੇਗੀ ਚੀਜ਼।
ਹਾਂਜੀ ਹਾਂਜੀ, ਧੰਨਵਾਦ ਹੁੰਦਾ।
ਹੋਰ ਵੀ ਜੋ ਇਹਨਾਂ ਨੂੰ ਜ਼ਰੂਰਤਾਂ ਹੋਣਗੀਆਂ, ਉਹ ਇਹਨਾਂ ਦੀਆਂ ਬੁਨਿਆਦੀ ਜ਼ਰੂਰਤਾਂ ਪੂਰੀਆਂ ਕਰਦੇ ਹਾਂ ਜੀ।
ਹੂੰ, ਤੇ ਘਰ
ਹੁਣ ਲਿਸਟ ਬਣਾ ਕੇ ਲੈ ਜਾਣੀ ਆ, ਲਿਸਟ ਬਣਾ ਕੇ ਜੋ ਵੀ ਜ਼ਰੂਰਤ ਹੋਊਗੀ, ਵਿਦ ਇਨ ਵੀਕ ਆਪਾਂ ਸਾਰਾ ਸਮਾਨ ਇਹਨਾਂ ਨੂੰ ਪ- ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਬਿਲਕੁਲ। ਸੁਮਿਤ, ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਹੈ ਤੁਹਾਡਾ?
ਛੋ ਦੁਕਾਨ ਆ ਛੋਟੀ ਜਿਹੀ ਕਰਿਆਨੇ ਦੀ।
ਛੋਟੀ ਜਿਹੀ ਦੁਕਾਨ ਹੈ ਤੇ ਤੁਸੀਂ ਤੇ ਤੁਹਾਡੇ ਭੈਣ ਹੀ ਚਲਾਉਂਦੇ ਹੋ?
ਹਾਂਜੀ। ਹਾਂ ਹਾਂਜੀ ਹਾਂਜੀ।
ਤੇ ਕੋਈ ਹੋਰ ਚਾਚਾ ਤਾਇਆ ਤੁਹਾਡੇ?
ਚਾਰ ਭਰਾ ਸੀ, ਚਾਰੇ ਪੂਰੇ ਹੋ ਗਏ।
ਅੱਛਾ।
ਹਾਂਜੀ।
ਹੂੰ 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 ਠੀਕ ਹੈ। ਤੇ ਹੜ੍ਹਾਂ ਦੇ ਕਾਰਨ ਬਹੁਤ ਨੁਕਸਾਨ ਹੋਇਆ। ਉਸ ਤੋਂ ਪਹਿਲਾਂ ਵੀ ਇਹਨਾਂ ਦੀ ਜ਼ਿੰਦਗੀ ਕੋਈ ਇੰਨੀ ਸੌਖੀ ਨਹੀਂ ਸੀ। ਭੈਣ ਭਰਾ ਦੁਕਾਨ ਚਲਾ ਕੇ ਗੁਜ਼ਾਰਾ ਕਰ ਰਹੇ ਨੇ, ਪੜ੍ਹਾਈ ਵੀ ਨਾਲ ਕਰ ਰਹੇ ਨੇ ਤੇ ਚੰਗੀ ਗੱਲ ਹੈ ਕਿ ਜੋ ਲੋਕ ਇਹਨਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਨੇ। ਪਿੰਡ ਤੂਰ ਹੈ, gurdaspur ਜ਼ਿਲ੍ਹੇ 'ਚ ਪੈਂਦਾ ਹੈ ਤੇ ਮਕੌੜਾ ਪੱਤਣ ਤੋਂ ਬੇੜੇ ਦੇ ਜ਼ਰੀਏ ਇਸ ਪਿੰਡ ਤੱਕ ਆਇਆ ਜਾਂਦਾ ਹੈ। ਕਠਿਨਾਈਆਂ ਇਹਨਾਂ ਦੀ ਜ਼ਿੰਦਗੀ 'ਚ ਬਹੁਤ ਨੇ ਤੇ ਹੁਣ ਹੜ੍ਹਾਂ ਦੀ ਮਾਰ ਇਹਨਾਂ 'ਤੇ ਬਹੁਤ ਡੂੰਘੀ ਵੱਜੀ ਹੈ, ਪਰ ਫਿਰ ਵੀ ਅਸੀਂ ਕਹਿ ਰਹੇ ਹਾਂ ਕਿ ਲੋਕ ਇਹਨਾਂ ਦੀ ਮਦਦ ਦੇ ਲਈ ਬਹੁਤ ਅੱਗੇ ਆ ਰਹੇ ਨੇ। ਸਾਡੀ ਕੋਸ਼ਿਸ਼ ਹੈ ਕਿ ਇਹੋ ਜਿਹੀ ਕਹਾਣੀਆਂ, ਇਹੋ ਜਿਹੇ ਰਿਪੋਰਟਸ ਤੁਹਾਡੇ ਤੱਕ ਪਹੁੰਚਾਈਏ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, dainik savera.